ਉਰੇ ਜੀ ਆਪਣੇ ਵੀਰ ਉਹਨਾਂ ਨਾਲ ਆਪਾਂ ਟਰੈਕਟਰ ਲਾਇਆ ਹੋਇਆ ਜੀ ਗੱਠਾਂ ਤੇ। ਇਹ ਰੈਕ ਦਾ ਕੰਮ ਕਰਦਾ ਜੀ ਮੈਂ। ਘੱਟੋ ਘੱਟ ਆਪਣਾ ਰਾਤ 11 ਵਜੇ, ਇੱਕ 11:30 ਵਜੇ ਤੱਕ ਤਕਰੀਬਨ ਰੋਟੀ ਖਾ ਕੇ ਅਸੀਂ ਹਟੇ ਸੀਗੇ। ਉਸ ਤੋਂ ਬਾਅਦ ਆਪਾਂ ਪਿੱਛੇ ਪੈਟਰੋਲ ਪੰਪ ਤੋਂ ਦੇਖਿਆ ਸੀ ਵੀ ਉਰੇ ਕੋਈ ਸ਼ਰਾਰਤੀ ਅਨਸਰ ਕੋਈ ਇਹ ਸ਼ਰਾਰਤ ਕਰਕੇ ਗਿਆ ਜੀ ਜਾਣ ਬੁੱਝ ਕੇ। ਇਹ ਅੱਗ ਸਾਰੀ ਜਾਣ ਬੁੱਝ ਕੇ ਲਾਈ ਗਈ ਹੈਗੀ। ਇਹ ਸਾਡਾ ਸਟਾਕ ਘੱਟੋ ਘੱਟ 300-400 ਕਿੱਲੇ ਦਾ ਸਟਾਕ ਕਰਿਆ ਹੋਇਆ ਸੀਗਾ ਪਰਾਲੀ ਦਾ ਜੀ। ਇਹ ਸਾਡਾ ਸਾਰੇ ਵੀ ਲਾ ਲਓ ਵੀ 2 ਮਿੰਟ 'ਚ ਬੰਦਾ ਤਹਿਸ ਨਹਿਸ ਕਰ ਗਿਆ ਸਾਰਾ ਕੁਝ ਜੀ। ਹੁਣ ਐਡੇ ਐਡੇ ਸੰਦ ਨੇ ਸਾਡੇ, 70-80 ਲੱਖ ਦਾ ਪ੍ਰੋਜੈਕਟ ਆ, ਬਾਕੀ ਟਰੈਕਟਰ ਵਗੈਰਾ, ਲੇਬਰ ਵਗੈਰਾ ਬਹੁਤ ਕੁਝ ਆ, ਸਾਡਾ ਖਰਚਾ ਬਹੁਤ ਹੈ ਜੀ ਇਸ ਚੀਜ਼ 'ਤੇ। ਤਾਂ ਇਹ ਚੀਜ਼ ਝੱਲਣੀ ਵੀ ਬਹੁਤ ਔਖੀ ਹੈ ਜੀ।
ਹਾਂ, ਪ੍ਰਸ਼ਾਸਨ ਵੱਲੋਂ ਇਸ ਚੀਜ਼ ਲਈ
ਪ੍ਰਸ਼ਾਸਨ ਨੂੰ ਰਾਤ ਸਰ 12 ਵਜੇ ਫੋਨ ਕਰਿਆ ਗਾ, ਕੋਈ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰੀ। ਕੋਈ ਉਰੇ ਇੱਕ ਵੀ ਬੰਦਾ ਪੁਲਿਸ ਦਾ ਕੋਈ ਨਹੀਂ ਪਹੁੰਚਿਆ ਹੈਗਾ ਜੀ। ਸਾਰੀ ਰਾਤ ਹੋ ਗਈ ਸਾਨੂੰ ਭੱਜ ਦੌੜ ਕਰਦਿਆਂ ਦੀ। ਤਿੰਨ ਚਾਰ ਗੱਡੀਆਂ ਆਈਆਂ, ਕੋਈ ਨਾਭੇ ਤੋਂ ਆਈ, ਕੋਈ ਸੰਗਰੂਰ ਤੋਂ ਆਈ ਜੀ, ਕੋਈ ਪਾਤੜਾਂ ਤੋਂ ਆਈ, ਕੋਈ ਪਟਿਆਲੇ ਤੋਂ ਆਈ। ਇੱਦਾਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਜੀ। ਤਾਂ ਉਹਨਾਂ ਨੂੰ ਵੀ ਟਾਈਮ ਲੱਗਿਆ, ਕੋਈ ਨੇੜੇ ਦੀ ਕੋਈ ਵੀ ਉਪਲਬਧ ਨਹੀਂ ਹੈ ਇਹ ਚੀਜ਼ ਦੀ।
ਅਗਰ ਗੱਲ ਕਰੀਏ, ਕੋਈ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਮਦਦ ਕੀਤੀ ਜਾਊਗੀ ਜੀ? ਤੁਹਾਨੂੰ ਲੱਗਦਾ ਵੀ ਚੀਜ਼ ਅਗਰ ਆਪਾਂ ਕੋਈ
ਚੀਜ਼ ਸਰ ਦੇਖੀਏ, ਜੇ ਇਹ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ ਤੇ।
ਪ੍ਰਸ਼ਾਸਨ ਅਧਿਕਾਰੀ ਨਹੀਂ ਹਾਲੇ ਤੱਕ?
ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ। ਬਕਾਇਦਾ ਚੰਨੋ ਪਿੰਡ ਦੇ ਸਰਪੰਚ ਵੀ ਆਏ ਸੀਗੇ, ਉਹਨਾਂ ਨੇ ਬਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੁਣ ਕੀ ਮਦਦ ਦੀ ਮੰਗ ਕਰਦੇ?
ਮਦਦ ਤਾਂ ਬਸ ਜੀ ਦੇਖੋ, 35-40 ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ 'ਚ।
ਮੈਂ ਇੱਥੇ ਪਰਾਲੀ ਦਾ ਅਸੀਂ ਕੰਮ ਕਰਦੇ ਹਾਂ, ਪਰਿਵਾਰ ਆ ਸਾਡਾ ਅਤੇ ਬੇਲਰ ਨੇ ਸਾਡੇ ਕੋਲ, ਅਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਹਾਂ। ਸਰਕਾਰ ਵੱਲੋਂ ਵੀ ਮਤਲਬ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਵੀ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੇਲਰ ਚਲਾਓ ਅਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੋਕਿਆ ਜਾਵੇ। ਅਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਪਰਾਲੀ ਦਾ ਸਟਾਕ ਕਰ ਰਹੇ ਸੀਗੇ। ਅਤੇ ਸੋ ਤਕਰੀਬਨ ਅਸੀਂ ਲਗਭਗ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹਾਂ, ਜਿਹਦੇ ਚੱਲਦਿਆਂ ਇੱਥੇ ਲਗਭਗ ਜਿਹੜਾ ਹੈਗਾ ਵੀ 300 ਕਿੱਲੇ ਦੇ ਅਰਾਊਂਡ ਦਾ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ। ਸੋ ਜਿਹੜਾ ਕਿ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ 35-40 ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ। ਪਰ ਇਹ ਅਸੀਂ ਰਾਤ ਜਦੋਂ ਸਾਨੂੰ 11 ਕੁ ਵਜੇ ਪਤਾ ਚੱਲਿਆ ਵੀ ਅੱਗ ਲੱਗ ਚੁੱਕੀ ਹੈ, ਤਾਂ ਅਸੀਂ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ ਅਤੇ ਫਾਇਰ ਬ੍ਰਿਗੇਡ ਨੂੰ ਚਲੋ ਥੋੜ੍ਹਾ ਦੂਰ ਨੇ, ਕੋਈ ਸੰਗਰੂਰ ਤੋਂ ਆਈ ਹੈ, ਕੋਈ ਨਾਭੇ ਤੋਂ ਆਈ ਹੈ, ਕੋਈ ਪਟਿਆਲੇ ਤੋਂ, ਆਉਂਦਿਆਂ ਟਾਈਮ ਲੱਗ ਗਿਆ, ਜਿਸ ਕਾਰਨ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਅਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ। ਪਰ ਜਿਹੜਾ ਕਿ ਇਹ ਡੰਪ ਸਾਰਾ ਮੱਚ ਚੁੱਕਿਆ, ਇਹਦੇ ਵਿੱਚ ਹੁਣ ਕੁਛ ਨਹੀਂ ਬਚਿਆ, 100% ਲੋਸ ਹੋ ਚੁੱਕਿਆ ਜੀ।
ਕਿਹੜੀ ਕੰਪਨੀ, ਆਪਣੇ ਜਿਹੜੇ ਕੰਪਨੀ ਥੋੜਾ ਬਣੀ ਗਈ ਜਿਹੜੀ, ਕਿਹਦੇ ਅਦਾਰੇ ਦੇ ਨਾਂ ਤੇ ਜਿਹੜੀ ਚੱਲਦੀ ਸੀ?
ਇਹ ਰਣਜੀਤ ਸਿੰਘ, ਇਹਨਾਂ ਦੇ ਨਾਮ ਤੇ ਜਿਹੜੀ ਇਹ ਕਰ ਰਹੇ ਸੀਗੇ ਜੀ ਕੰਮ।
ਤਕਰੀਬਨ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜੀ ਜਦੋਂ ਅੱਗ ਲੱਗੀ ਹੈ? ਕੋਈ ਪਤਾ ਲੱਗਿਆ ਕੁਛ ਕਾਰਨ ਜਿਵੇਂ ਕੋਈ ਅੱਗ
ਸਾਨੂੰ 11:30 ਜਾਂ 11:45 ਦੇ ਵਿੱਚ ਇੱਥੇ ਜੇ ਸਾਨੂੰ ਮਤਲਬ ਪਤਾ ਲੱਗਿਆ।
ਕੋਈ ਚੀਜ਼ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸੇ ਚੀਜ਼ ਕੋਈ ਲੱਗਾ ਜਾਂ ਕੋਈ ਕਿਸੇ ਨੇ ਕੋਈ ਸ਼ਰਾਰਤਬਾਜ਼ੀ ਕਰੀ ਹੋਵੇ?
ਹੋ ਸਕਦਾ ਜੀ ਕਿਸੇ ਨੇ ਸ਼ਰਾਰਤ ਕਰੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗ ਨਹੀਂ ਰਹੀ, ਕੋਈ ਵੀ ਮਤਲਬ ਕਾਰਨ ਜਿਹੜਾ ਹੋ ਸਕਦਾ ਹੋਣਾ ਇਹਦਾ ਬਾਰੇ ਤਾਂ। ਮਤਲਬ
ਉਹ ਕਿੰਨੇ ਕੁ ਚਿਰ ਤੋਂ ਡੰਪ ਕਰ ਰਹੇ ਸੀ ਜੀ?
ਲਗਭਗ ਇੱਕ ਮਹੀਨਾ ਹੋਣ ਵਾਲਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਆ ਵੀ ਇਹ ਅੱਗ ਨਾ ਲਗਾਈ ਜਾਵੇ ਅਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਅਤੇ ਉਸ ਨੂੰ ਫਿਰ ਇੰਡਸਟਰੀ ਨੂੰ ਦਿਓ। ਅਤੇ ਹੁਣ ਜਿਹੜਾ ਨੁਕਸਾਨ ਹੈ ਮਤਲਬ ਜਾਂ ਰਿਸਕ ਹੈ, ਇਹ ਕਿਸਾਨ ਆਪ ਲੈ ਕੇ ਸਟਾਕ ਕਰਕੇ ਆਪਦੇ ਸਿਰ 'ਤੇ ਲੈਂਦਾ, ਜਿਹੜਾ ਕਿ ਹੁਣ ਸਾਨੂੰ ਇਹ ਜਿਹੜਾ ਰਿਸਕ ਹੈ ਇਹ ਸਾਡੇ 'ਤੇ ਪੈ ਚੁੱਕਿਆ ਜੀ। ਅਤੇ ਅਸੀਂ ਮਦਦ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਆ ਜਿਹੜਾ ਚਾਲੂ ਰੱਖ ਸਕੀਏ। ਨਹੀਂ ਇੰਨਾ ਨੁਕਸਾਨ ਝੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੋ ਸਕਦਾ ਜੀ।
ਜਿਹੜੀ ਮਸ਼ੀਨਰੀ ਹੈ ਤੁਹਾਡੀ ਆਪਦੀ ਪ੍ਰਾਈਵੇਟ ਹੈ ਜੀ?
ਹਾਂਜੀ, ਆਪਦੀ ਮਸ਼ੀਨਰੀ ਹੈ।
ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਣ ਲਈ ਚਲਾ?
ਇਹ ਲਗਭਗ 70 ਤੋਂ 80 ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ।
ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ?
ਹਾਂਜੀ, ਕੁਛ ਪਹਿਲਾਂ ਦੇ ਨੇ ਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ, ਉਹ ਪੂਰੇ ਲੋਨ 'ਤੇ ਹੈ ਜੀ। ਹਾਂਜੀ, ਤੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ। ਸੋ ਇਸ 'ਚੋਂ ਅਸੀਂ ਮਤਲਬ ਕੰਮ ਕਰਕੇ ਇਸ 'ਚੋਂ ਮਤਲਬ ਜਿਹੜੀ ਕਿਸ਼ਤ ਆ ਉਹਦੀ ਕੱਢਦੇ ਹਾਂ ਜੀ।
ਸਰ, ਇਹਦੀ ਨਾ ਸਾਨੂੰ ਕਾਲ ਆਈ ਸੀ ਮਾਰਨਿੰਗ 12 ਵੱਜ ਕੇ 29 ਮਿੰਟ 'ਤੇ ਜੀ। ਇਹ ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਤੇ ਅਸੀਂ ਨਾਲ ਦੀ ਨਾਲ ਆਫੀਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ, ਇੱਕ ਨਾਭੇ ਤੋਂ ਤੇ ਇੱਕ ਆਪਣੀ ਦੂਸਰੀ ਗੱਡੀ ਸੰਗਰੂਰ ਤੋਂ ਦੁਬਾਰਾ ਇੱਥੇ ਬੁਲਾਈ ਹੈ, ਤਾਂ ਅੱਗ 'ਤੇ ਕਾਬੂ ਥੋੜ੍ਹਾ ਬਹੁਤ ਪੈ ਗਿਆ, ਬਾਕੀ ਤੁਹਾਡੇ ਸਾਹਮਣੇ ਹੈ ਜੀ।
ਕੁਝ ਪਤਾ ਲੱਗਿਆ ਜੀ ਘਟਨਾ ਦਾ ਕੋਈ ਕਾਰਨ ਕੀ ਰਿਹਾ ਅੱਗ ਲੱਗਣ?
ਇਹ ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਾਲੇ। ਇਹ ਜਿਹੜੀ ਪਰਾਲੀ ਸੀਗੀ, ਇਹ ਹੈਗੀ ਸੀਗੀ ਸੁਖਵਿੰਦਰ ਸਿੰਘ ਸਨ of Gurmeet Singh, ਇਹਨਾਂ ਦੀ ਪਰਾਲੀ ਸੀਗੀ ਜੀ ਇਹ। ਇਹਨਾਂ ਨੇ ਸਾਨੂੰ 12:29 ਤੇ ਕਾਲ ਕੀਤੀ ਸੀਗੀ, ਕਹਿੰਦੇ ਵੀ ਸਾਡੇ ਇੱਦਾਂ ਕਰਕੇ ਫਾਇਰ ਕਾਲ ਹੋਈ ਹੈ, ਤੁਸੀਂ ਤੁਰੰਤ ਫਾਇਰ ਗੱਡੀ ਲੈ ਕੇ ਇੱਥੇ ਪਹੁੰਚੋ। ਅਸੀਂ ਮੌਕੇ 'ਤੇ ਚਾਰ ਗੱਡੀਆਂ ਨਾਲ ਅੱਗ 'ਤੇ ਕਾਬੂ ਪਾ ਕੇ।
ਪਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਵੀ ਗੱਠਾਂ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ, ਪਾਣੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ, ਵੀ ਮਤਲਬ ਕਾਫੀ ਵੱਡਾ ਬਣਿਆ ਸੀ ਗੱਠ।
ਜੀ ਸਰ, ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ 150 ਕਿੱਲੇ ਦੀ ਗੱਠ ਸੀ ਜੀ ਇੱਥੇ।
ਉਰੇ ਜੀ ਆਪਣੇ ਵੀਰ ਉਹਨਾਂ ਨਾਲ ਆਪਾਂ ਟਰੈਕਟਰ ਲਾਇਆ ਹੋਇਆ ਜੀ ਗੱਠਾਂ 'ਤੇ। ਇਹ ਰੈਕ ਦਾ ਕੰਮ ਕਰਦਾ ਜੀ ਮੈਂ। ਘੱਟੋ ਘੱਟ ਆਪਣਾ ਰਾਤ 11 ਵਜੇ ਇੱਕ 11:30 ਵਜੇ ਤੱਕ ਤਕਰੀਬਨ ਰੋਟੀ ਖਾ ਕੇ ਅਸੀਂ ਹਟੇ ਸੀਗੇ। ਉਸ ਤੋਂ ਬਾਅਦ ਆਪਾਂ ਪਿੱਛੇ ਪੈਟਰੋਲ ਪੰਪ ਤੋਂ ਦੇਖਿਆ ਸੀ ਵੀ ਉਰੇ ਕੋਈ ਸ਼ਰਾਰਤੀ ਅਨਸਰ ਕੋਈ ਇਹ ਸ਼ਰਾਰਤ ਕਰਕੇ ਗਿਆ ਜੀ ਜਾਣ ਬੁੱਝ ਕੇ। ਇਹ ਅੱਗ ਸਾਰੀ ਜਾਣ ਬੁੱਝ ਕੇ ਲਾਈ ਗਈ ਹੈਗੀ। ਇਹ ਸਾਡਾ ਸਟਾਕ ਘੱਟੋ ਘੱਟ 300-400 ਕਿੱਲੇ ਦਾ ਸਟਾਕ ਕਰਿਆ ਹੋਇਆ ਸੀਗਾ ਪਰਾਲੀ ਦਾ ਜੀ। ਇਹ ਸਾਡਾ ਸਾਰੇ ਵੀ ਲਾ ਲਓ ਵੀ 2 ਮਿੰਟ 'ਚ ਬੰਦਾ ਤਹਿਸ ਨਹਿਸ ਕਰ ਗਿਆ ਸਾਰਾ ਕੁਝ ਜੀ। ਹੁਣ ਐਡੇ ਐਡੇ ਸੰਦ ਨੇ ਸਾਡੇ, 70-80 ਲੱਖ ਦਾ ਪ੍ਰੋਜੈਕਟ ਆ, ਬਾਕੀ ਟਰੈਕਟਰ ਵਗੈਰਾ, ਲੇਬਰ ਵਗੈਰਾ ਬਹੁਤ ਕੁਝ ਆ, ਸਾਡਾ ਖਰਚਾ ਬਹੁਤ ਹੈ ਜੀ ਇਸ ਚੀਜ਼ 'ਤੇ। ਤਾਂ ਇਹ ਚੀਜ਼ ਝੱਲਣੀ ਵੀ ਬਹੁਤ ਔਖੀ ਹੈ ਜੀ।
ਹਾਂ, ਪ੍ਰਸ਼ਾਸਨ ਵੱਲੋਂ ਇਸ ਚੀਜ਼ ਲਈ
ਪ੍ਰਸ਼ਾਸਨ ਨੂੰ ਰਾਤ ਸਰ 12 ਵਜੇ ਫੋਨ ਕਰਿਆ ਗਾ, ਕੋਈ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕਰੀ। ਕੋਈ ਉਰੇ ਇੱਕ ਵੀ ਬੰਦਾ ਪੁਲਿਸ ਦਾ ਕੋਈ ਨਹੀਂ ਪਹੁੰਚਿਆ ਹੈਗਾ ਜੀ। ਸਾਰੀ ਰਾਤ ਹੋ ਗਈ ਸਾਨੂੰ ਭੱਜ ਦੌੜ ਕਰਦਿਆਂ ਦੀ। ਤਿੰਨ ਚਾਰ ਗੱਡੀਆਂ ਆਈਆਂ, ਕੋਈ ਨਾਭੇ ਤੋਂ ਆਈ, ਕੋਈ ਸੰਗਰੂਰ ਤੋਂ ਆਈ ਜੀ, ਕੋਈ ਪਾਤੜਾਂ ਤੋਂ ਆਈ, ਕੋਈ ਪਟਿਆਲੇ ਤੋਂ ਆਈ। ਇੱਦਾਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਨੇ ਜੀ। ਤਾਂ ਉਹਨਾਂ ਨੂੰ ਵੀ ਟਾਈਮ ਲੱਗਿਆ, ਕੋਈ ਨੇੜੇ ਦੀ ਕੋਈ ਵੀ ਉਪਲਬਧ ਨਹੀਂ ਹੈ ਇਸ ਚੀਜ਼ ਦੀ।
ਅਗਰ ਗੱਲ ਕਰੀਏ ਕੋਈ ਪ੍ਰਸ਼ਾਸਨ ਵੱਲੋਂ ਇਸ ਚੀਜ਼ ਦੀ ਮਦਦ ਕੀਤੀ ਜਾਊਗੀ ਜੀ? ਤੁਹਾਨੂੰ ਲੱਗਦਾ ਵੀ ਚੀਜ਼ ਅਗਰ ਆਪਾਂ ਕੋਈ
ਚੀਜ਼ ਸਰ ਦੇਖੀਏ, ਜੇ ਇਹ ਚੀਜ਼ ਲਾ ਕੇ ਮੰਨੀਏ ਤਾਂ ਪ੍ਰਸ਼ਾਸਨ ਰਾਤ ਜੇ ਹੁੰਦਾ ਇਹ ਚੀਜ਼ ਦਾ ਤਾਂ ਰਾਤ ਪਹੁੰਚਦਾ ਜੀ ਮੌਕੇ 'ਤੇ।
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਹਾਲੇ ਤੱਕ?
ਕੋਈ ਹਾਲੇ ਤੱਕ ਕੋਈ ਅਧਿਕਾਰੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ। ਬਕਾਇਦਾ ਚੰਨੋ ਪਿੰਡ ਦੇ ਸਰਪੰਚ ਵੀ ਆਏ ਸੀਗੇ, ਉਹਨਾਂ ਨੇ ਬਕਾਇਦਾ ਫੋਨ ਕਰਿਆ ਸਰਪੰਚ ਸਾਹਿਬ ਨੇ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਹੁਣ ਕੀ ਮਦਦ ਦੀ ਮੰਗ ਕਰਦੇ?
ਮਦਦ ਤਾਂ ਬਸ ਜੀ ਦੇਖੋ, 35-40 ਲੱਖ ਦਾ ਸਾਡਾ ਨੁਕਸਾਨ ਆ ਜਿਹੜਾ ਹੋਇਆ ਜੀ। ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਹੈਲਪ ਕਰੀ ਜਾਵੇ ਇਹ ਚੀਜ਼ 'ਚ।
ਮੈਂ ਇੱਥੇ ਪਰਾਲੀ ਦਾ ਅਸੀਂ ਕੰਮ ਕਰਦੇ ਹਾਂ, ਪਰਿਵਾਰ ਆ ਸਾਡਾ ਅਤੇ ਬੇਲਰ ਨੇ ਸਾਡੇ ਕੋਲ, ਅਤੇ ਅਸੀਂ ਕਈ ਸਾਲਾਂ ਤੋਂ ਇਹ ਪਰਾਲੀ ਦਾ ਕੰਮ ਕਰ ਰਹੇ ਹਾਂ। ਸਰਕਾਰ ਵੱਲੋਂ ਵੀ ਮਤਲਬ ਪਰਾਲੀ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਸਾਨੂੰ ਵੀ ਕਿਸਾਨਾਂ ਨੂੰ ਜਿਹੜਾ ਵੀ ਉਤਸ਼ਾਹਿਤ ਕੀਤਾ ਜਾਂਦਾ ਵੀ ਬੇਲਰ ਚਲਾਓ ਅਤੇ ਪਰਾਲੀ ਨੂੰ ਅੱਗ ਜਿਹੜਾ ਲਾਉਣ ਤੋਂ ਰੋਕਿਆ ਜਾਵੇ। ਅਤੇ ਇਸੇ ਪ੍ਰਬੰਧਨ ਨੂੰ ਲੈ ਕੇ ਅਸੀਂ ਮਤਲਬ ਇਸ ਵਾਰ ਵੀ ਜਿਹੜਾ ਇੱਥੇ ਜ਼ਮੀਨ ਠੇਕੇ 'ਤੇ ਲੈ ਕੇ ਪਰਾਲੀ ਦਾ ਸਟਾਕ ਕਰ ਰਹੇ ਸੀਗੇ, ਅਤੇ ਸੋ ਤਕਰੀਬਨ ਅਸੀਂ ਲਗਭਗ ਇੱਕ ਮਹੀਨੇ ਤੋਂ ਇੱਥੇ ਕੰਮ ਕਰ ਰਹੇ ਹਾਂ, ਜਿਹਦੇ ਚੱਲਦਿਆਂ ਇੱਥੇ ਲਗਭਗ ਜਿਹੜਾ ਹੈਗਾ ਵੀ 300 ਕਿੱਲੇ ਦੇ ਅਰਾਊਂਡ ਦਾ ਜਿਹੜਾ ਅਸੀਂ ਮਾਲ ਆ ਇੱਥੇ ਪਰਾਲੀ ਇੱਥੇ ਡੰਪ ਕਰ ਚੁੱਕੇ ਸੀਗੇ। ਸੋ ਜਿਹੜਾ ਕਿ ਤਕਰੀਬਨ ਅੰਦਾਜ਼ਾ ਇੱਕ ਕਿਹਾ ਜਾ ਸਕਦਾ ਵੀ 35-40 ਲੱਖ ਰੁਪਏ ਦਾ ਨੁਕਸਾਨ ਆ ਜਿਹੜਾ ਹੋ ਚੁੱਕਿਆ। ਔਰ ਇਹ ਅਸੀਂ ਰਾਤ ਜਦੋਂ ਸਾਨੂੰ 11 ਕੁ ਵਜੇ ਪਤਾ ਚੱਲਿਆ ਵੀ ਅੱਗ ਲੱਗ ਚੁੱਕੀ ਹੈ, ਤਾਂ ਅਸੀਂ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਕਾਲ ਕਰਤੀ ਅਤੇ ਫਾਇਰ ਬ੍ਰਿਗੇਡ ਨੂੰ ਚਲੋ ਥੋੜ੍ਹਾ ਦੂਰ ਨੇ, ਕੋਈ ਸੰਗਰੂਰ ਤੋਂ ਆਈ ਹੈ, ਕੋਈ ਨਾਭੇ ਤੋਂ ਆਈ ਹੈ, ਕੋਈ ਪਟਿਆਲੇ ਤੋਂ, ਆਉਂਦਿਆਂ ਟਾਈਮ ਲੱਗ ਗਿਆ, ਜਿਸ ਕਾਰਨ ਜਿਹੜੀ ਅੱਗ ਹੈ ਬਹੁਤ ਵੱਧ ਚੁੱਕੀ ਸੀਗੀ ਅਤੇ ਉਸ ਨੂੰ ਕੰਟਰੋਲ ਫਿਰ ਹੌਲੀ ਹੌਲੀ ਕੀਤਾ, ਪਰ ਜਿਹੜਾ ਕਿ ਇਹ ਡੰਪ ਸਾਰਾ ਮੱਚ ਚੁੱਕਿਆ, ਇਹਦੇ ਵਿੱਚ ਹੁਣ ਕੁਛ ਨਹੀਂ ਬਚਿਆ, 100% ਲੋਸ ਹੋ ਚੁੱਕਿਆ ਜੀ।
ਕਿਹੜੀ ਕੰਪਨੀ ਆਪਣੀ ਜਿਹੜੇ ਕੰਪਨੀ ਥੋੜਾ ਬਣੀ ਗਈ ਜਿਹੜੀ ਕਿਹਦੇ ਅਦਾਰੇ ਦੇ ਨਾਂ ਤੇ ਜਿਹੜੀ ਚੱਲਦੀ ਸੀ ਫਾਰਮ?
ਇਹ ਰਣਜੀਤ ਸਿੰਘ ਇਹਨਾਂ ਦੇ ਨਾਮ ਤੇ ਜਿਹੜੀ ਇਹ ਕਰ ਰਹੇ ਸੀਗੇ ਜੀ ਕੰਮ।
ਤਕਰੀਬਨ ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜੀ ਜਦੋਂ ਅੱਗ ਲੱਗੀ ਹੈ? ਕੋਈ ਪਤਾ ਲੱਗਿਆ ਕੁਛ ਕਾਰਨ ਜਿਵੇਂ ਕੋਈ ਅੱਗ
ਸਾਨੂੰ 11:30 ਜਾਂ 11:45 ਦੇ ਵਿੱਚ ਇੱਥੇ ਜੇ ਸਾਨੂੰ ਮਤਲਬ ਪਤਾ ਲੱਗਿਆ।
ਕੋਈ ਚੀਜ਼ ਜਿਵੇਂ ਬਿਜਲੀ ਦੇ ਸਰਕਟ ਨਾਲ ਲੱਗੀ ਹੈ ਜਾਂ ਕੋਈ ਕਿਸੇ ਚੀਜ਼ ਕੋਈ ਲੱਗਾ ਜਾਂ ਕੋਈ ਕਿਸੇ ਨੇ ਕੋਈ ਸ਼ਰਾਰਤਬਾਜ਼ੀ ਕਰੀ ਹੋਵੇ?
ਹੋ ਸਕਦਾ ਜੀ ਕਿਸੇ ਨੇ ਸ਼ਰਾਰਤ ਕਰੀ ਹੋਵੇ ਜਾਂ ਇਹ ਮਤਲਬ ਕੋਈ ਤਾਰ ਤਾਂ ਕੋਈ ਲੱਗ ਨਹੀਂ ਰਹੀ, ਕੋਈ ਵੀ ਮਤਲਬ ਕਾਰਨ ਜਿਹੜਾ ਹੋ ਸਕਦਾ ਹੁਣ ਇਹਦਾ ਬਾਰੇ ਤਾਂ। ਮਤਲਬ ਵੀ
ਉਰੇ ਕਿੰਨੇ ਕੁ ਚਿਰ ਤੋਂ ਡੰਪ ਕਰ ਰਹੇ ਸੀ ਜੀ?
ਲਗਭਗ ਇੱਕ ਮਹੀਨਾ ਹੋਣ ਵਾਲਾ ਜੀ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਵੇਂ ਪ੍ਰਸ਼ਾਸਨ ਨੇ ਮਤਲਬ ਇਹ ਪੂਰਾ ਪੁਰਜੋਰ ਮਤਲਬ ਲੋਕਾਂ ਨੂੰ ਵੀ ਅਪੀਲ ਕੀਤੀ ਹੋਈ ਆ ਵੀ ਇਹ ਅੱਗ ਨਾ ਲਗਾਈ ਜਾਵੇ, ਅਤੇ ਕਿਸਾਨਾਂ ਨੂੰ ਵੀ ਮਤਲਬ ਕਿਹਾ ਜਾ ਰਿਹਾ ਵੀ ਤੁਸੀਂ ਪਰਾਲੀ ਬੇਲਸ ਬਣਾ ਕੇ ਮਤਲਬ ਇਕੱਠੀਆਂ ਕਰੋ ਅਤੇ ਉਸ ਨੂੰ ਫਿਰ ਇੰਡਸਟਰੀ ਨੂੰ ਦਿਓ। ਅਤੇ ਹੁਣ ਜਿਹੜਾ ਨੁਕਸਾਨ ਹੈ ਮਤਲਬ ਜਾਂ ਰਿਸਕ ਹੈ, ਇਹ ਕਿਸਾਨ ਆਪ ਲੈ ਕੇ ਸਟੋਕ ਕਰਕੇ ਆਪਦੇ ਸਿਰ 'ਤੇ ਲੈਂਦਾ, ਜਿਹੜਾ ਕਿ ਹੁਣ ਸਾਨੂੰ ਇਹ ਜਿਹੜਾ ਰਿਸਕ ਹੈ ਇਹ ਸਾਡੇ 'ਤੇ ਪੈ ਚੁੱਕਿਆ ਜੀ।
ਅਤੇ ਅਸੀਂ ਮਦਦ ਚਾਹੁੰਦੇ ਹਾਂ ਸਰਕਾਰ ਤੋਂ ਵੀ ਸਾਡੀ ਕੁਛ ਨਾ ਕੁਛ ਮਦਦ ਕੀਤੀ ਜਾ ਸਕੇ, ਤਾਂ ਕਿ ਅਸੀਂ ਅੱਗੇ ਤੋਂ ਵੀ ਮਤਲਬ ਕੰਮ ਆ ਜਿਹੜਾ ਚਾਲੂ ਰੱਖ ਸਕੇ। ਨਹੀਂ ਇੰਨਾ ਨੁਕਸਾਨ ਝੱਲਣ ਦੇ ਬਾਵਜੂਦ ਮਤਲਬ ਅੱਗੇ ਤੋਂ ਇਹ ਕੰਮ ਕਰਨਾ ਬੜਾ ਮੁਸ਼ਕਿਲ ਹੋ ਸਕਦਾ ਜੀ।
ਜਿਹੜੀ ਮਸ਼ੀਨਰੀ ਹੈ ਤੁਹਾਡੀ ਆਪਦੀ ਪ੍ਰਾਈਵੇਟ ਹੈ ਜੀ?
ਹਾਂਜੀ, ਆਪਦੀ ਮਸ਼ੀਨਰੀ ਹੈ।
ਕਿੰਨੇ ਕੁ ਕਰੋੜ ਦੀ ਮਸ਼ੀਨ ਹੈ ਜਿਹੜੀ ਤੁਹਾਡਾ ਸਾਰਾ ਪ੍ਰੋਜੈਕਟ ਚਲਾਉਣ ਲਈ ਚਲਾ?
ਇਹ ਲਗਭਗ 70 ਤੋਂ 80 ਲੱਖ ਦਾ ਜਿਹੜਾ ਹੈਗਾ ਜੀ ਮਸ਼ੀਨਰੀ ਹੈਗੀ ਆ।
ਇਹ ਤਾਂ ਤਕਰੀਬਨ ਸਾਰੀ ਲੋਨ ਤੇ ਵਗੈਰਾ ਤੇ ਹੋਣੀ ਜੀ?
ਹਾਂਜੀ, ਕੁਛ ਪਹਿਲਾਂ ਦੇ ਨੇ ਤੇ ਪਿਛਲੇ ਸਾਲ ਵੀ ਮਸ਼ੀਨਰੀ ਲਈ ਆ, ਉਹ ਪੂਰੇ ਲੋਨ 'ਤੇ ਹੈ ਜੀ। ਹਾਂਜੀ, ਅਤੇ ਉਹਦੀਆਂ ਕਿਸ਼ਤਾਂ ਚੱਲ ਰਹੀਆਂ ਨੇ। ਸੋ ਇਸ 'ਚੋਂ ਅਸੀਂ ਮਤਲਬ ਕੰਮ ਕਰਕੇ ਇਸ 'ਚੋਂ ਮਤਲਬ ਜਿਹੜੀ ਕਿਸ਼ਤ ਆ ਉਹਦੀ ਕੱਢਦੇ ਹਾਂ ਜੀ।
ਸਰ, ਇਹਦੀ ਨਾ ਸਾਨੂੰ ਕਾਲ ਆਈ ਸੀ ਮਾਰਨਿੰਗ 12:29 ਤੇ ਜੀ। ਇਹ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤਾਂ ਅੱਗ ਬਹੁਤ ਸੀਗੀ ਤੇ ਅਸੀਂ ਨਾਲ ਦੀ ਨਾਲ ਆਫੀਸਰ ਸਾਹਿਬ ਨਾਲ ਗੱਲ ਕਰਕੇ ਪਟਿਆਲਾ ਤੋਂ ਇੱਕ, ਨਾਭੇ ਤੋਂ ਤੇ ਇੱਕ ਆਪਣੀ ਦੂਸਰੀ ਗੱਡੀ ਸੰਗਰੂਰ ਤੋਂ ਦੁਬਾਰਾ ਇੱਥੇ ਬੁਲਾਈ ਹੈ, ਤਾਂ ਅੱਗ ਤੇ ਕਾਬੂ ਥੋੜਾ ਬਹੁਤ ਪੈ ਗਿਆ, ਬਾਕੀ ਤੁਹਾਡੇ ਸਾਹਮਣੇ ਹੈ ਜੀ।
ਕੁਝ ਪਤਾ ਲੱਗਿਆ ਜੀ ਘਟਨਾ ਦਾ ਕੋਈ ਕਾਰਨ ਕੀ ਰਿਹਾ ਅੱਗ ਦਾ?
ਇਹ ਘਟਨਾ ਦਾ ਕਾਰਨ ਤਾਂ ਜੀ ਕੋਈ ਪਤਾ ਨਹੀਂ ਲੱਗਿਆ ਹਾਲੇ। ਇਹ ਜਿਹੜੀ ਪਰਾਲੀ ਸੀਗੀ, ਇਹ ਹੈਗੀ ਸੀਗੀ ਸੁਖਵਿੰਦਰ ਸਿੰਘ ਸਨ of Gurmeet Singh, ਇਹਨਾਂ ਦੀ ਪਰਾਲੀ ਸੀਗੀ ਜੀ ਇਹ। ਇਹਨਾਂ ਨੇ ਸਾਨੂੰ 12:29 ਤੇ ਕਾਲ ਕੀਤੀ ਸੀਗੀ, ਕਹਿੰਦੇ ਵੀ ਸਾਡੇ ਇਦਾਂ ਕਰਕੇ ਫਾਇਰ ਕਾਲ ਹੋਈ ਹੈ, ਤੁਸੀਂ ਤੁਰੰਤ ਫਾਇਰ ਗੱਡੀ ਲੈ ਕੇ ਇੱਥੇ ਪਹੁੰਚੋ। ਅਸੀਂ ਮੌਕੇ ਤੇ ਚਾਰ ਗੱਡੀਆਂ ਨਾਲ ਅੱਗ ਤੇ ਕਾਬੂ ਪਾ ਕੇ।
ਪਰ ਅਸੀਂ ਦੇਖ ਰਹੇ ਹਾਂ ਵੀ ਹਾਲੇ ਵੀ ਗੱਠਾਂ ਬਹੁਤ ਤੇਜ਼ੀ ਨਾਲ ਮੱਚ ਰਹੀਆਂ ਨੇ, ਪਾਣੀ ਇੰਨਾ ਪਾਉਣ ਦੇ ਬਾਵਜੂਦ ਵੀ ਕੰਟਰੋਲ ਨਹੀਂ ਹੋ ਰਹੀ, ਵੀ ਮਤਲਬ ਕਾਫੀ ਵੱਡਾ ਬਣਿਆ ਸੀ ਗੱਠ।
ਜੀ ਸਰ, ਇੱਥੇ ਤਾਂ ਇਹਨਾਂ ਦੇ ਦੱਸਣ ਮੁਤਾਬਕ ਇਹ ਹੈ ਵੀ 150 ਕਿੱਲੇ ਦੀ ਗੱਠ ਸੀ ਜੀ।